ਅਸਲਾਮੁ ਅਲੈਕੁਮ ਜੀ, ਮੈਂ ਆਂ ਤੁਹਾਡਾ ਆਪਣਾ ਮੁਹੰਮਦ ਇਰਸ਼ਾਦ ਤੇ ਤੁਸੀਂ ਦੇਖ ਰਹੇ ਹੋ YouTube channel Vespa scooter wala munda। ਅੱਜ ਤੁਹਾਨੂੰ ਬਹੁਤ ਵਧੀਆ ਵਧੀਆ ਚੀਜ਼ਾਂ ਦਿਖਾਵਾਂਗੇ। ਪਾਲੀ ਆਪਣੇ ਫਾਰਮ ਤੇ ਚੱਲਾਂਗੇ। ਆਪਣੇ ਉੱਥੇ ਜਿੰਨੇ ਵੀ ਫਲਾਂ ਦੇ ਦਰਖਤ ਨੇ, ਤੁਹਾਨੂੰ ਸਾਰੇ ਦਿਖਾਵਾਂਗੇ। ਤੇ ਚੌਧਰੀ ਲੱਗਿਆ ਹੋਇਆ ਬੋਰਾ ਸਿਊਣ। ਚੌਧਰੀ ਕਹਿੰਦਾ ਮੈਂ ਬੋਰਾ ਸਿਊਣਾ। ਮੈਂ ਕਿਹਾ ਸਿਊਂ ਲੈ ਭਾਈ। ਚੌਧਰੀ ਮੰਨਦਾ ਨਹੀਂ ਹੈਗਾ। ਮੈਂ ਤਾਂ ਕਿਹਾ ਮੈਂ ਬੰਨ੍ਹ ਕੇ ਰੱਖ ਦਿੰਦਾ, ਕਹਿੰਦਾ ਮੈਂ ਤਾਂ ਸਿਊਣਾ ਹੈ। ਮੈਂ ਸਿਊਂ ਲੈ ਭਾਈ ਫਿਰ, ਨਹੀਂ ਮੰਨਦਾ ਜੇ ਤੈਨੇ। ਤੁਹਾਨੂੰ ਉੱਧਰਲੇ ਖੂਹ ਤੇ ਦਿਖਾਵਾਂਗੇ ਅੱਜ। ਬਹੁਤ ਵਧੀਆ ਵਧੀਆ ਫਲਾਂ ਦੇ ਬੂਟੇ ਨੇ ਆਪਣੇ ਉੱਥੇ, ਜਿੰਨੇ ਵੀ ਹੈਗੇ ਨੇ। ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਕਿ ਆਪਣੀ ਆਪਣੀ ਮੋਟਰ ਤੇ 10-10, 15-15 ਬੂਟੇ ਫਲਾਂ ਦੇ ਜਾਂ ਛਾਂ ਵਾਲੇ ਲਾਇਆ ਕਰੋ ਜ਼ਰੂਰ। ਤੁਹਾਨੂੰ ਇੱਧਰਲੀ ਮੋਟਰ ਦੇ ਵੀ ਆਪਣੇ ਦਰਖਤ ਗਿਣਾਉਣਾ ਕਿੰਨੇ ਨੇ ਤੇ ਉੱਧਰਲੀ ਮੋਟਰ ਦੇ ਵੀ ਜਾ ਕੇ ਗਿਣਾਊਂਗਾ। ਇੱਧਰ ਛਾਂ ਵਾਲੇ ਵੀ ਨੇ ਤੇ ਫਰੂਟ ਵਾਲੇ ਵੀ ਨੇ। ਗਿਣੋ ਦਰਖਤ ਕਿੰਨੇ ਨੇ। ਇੱਕ, ਦੋ, ਤਿੰਨ, ਚਾਰ, ਪੰਜ। ਦਰਖਤ ਲਗਾਉਣੇ ਬਹੁਤ ਜ਼ਰੂਰੀ ਨੇ। ਦਰਖਤ ਲਗਾਓ, ਵਾਤਾਵਰਨ ਬਚਾਓ। 6, 7, 8, 9, 10, 11, 12, 13, ਆਹ 14 ਦਰਖਤ। ਅਗਰ ਦਰਖਤ ਨਹੀਂ ਹੋਣਗੇ ਤਾਂ ਜਿਹੜੀ ਤੁਹਾਡੀ ਤੰਦਰੁਸਤੀ ਹੈ, ਅੱਧੀ ਖਤਮ ਹੋ ਜੂਗੀ ਜਿਸਮ 'ਚੋਂ ਤੁਹਾਡੇ। 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, ਉਹ ਅਮਰੂਦ 35, ਉਸ ਤੋਂ ਅਗਲਾ ਅਮਰੂਦ 36। 36 ਦਰਖਤ ਆਪਣੇ ਇੱਧਰਲੇ ਫਾਰਮ ਤੇ ਨੇ। ਤੁਹਾਨੂੰ ਉੱਧਰਲੇ ਫਾਰਮ ਤੇ ਵੀ ਦਿਖਾਊਂਗਾ। ਤੇ ਫਰੂਟ ਵਾਲੇ ਉੱਧਰਲੇ ਫਾਰਮ ਤੇ ਜ਼ਿਆਦਾ ਆਪਣੇ ਫਰੂਟ ਵਾਲੇ ਨੇ, ਇੱਧਰ ਜ਼ਿਆਦਾਤਰ ਛਾਂ ਵਾਲੇ ਜਾਂ ਸ਼ੋਅ ਵਾਲੇ ਨੇ। ਤੁਹਾਨੂੰ ਉੱਧਰ ਵੀ ਦਿਖਾਊਂਗਾ ਲੈ ਜਾ ਕੇ। ਇਸ ਕਰਕੇ ਮੈਂ ਕਹਿਣਾ ਕਿ ਆਪਣੇ ਜਿਹਦੀ ਚਾਹੇ ਮੋਟਰ ਠੇਕੇ ਤੇ ਹੈ, ਚਾਹੇ ਤੁਹਾਡੀ ਆਪਣੀ ਹੈ, ਦਰਖਤ ਮੋਟਰ ਤੇ ਜ਼ਰੂਰ ਲਗਾਓ। ਪੰਜ ਦਰਖਤ ਲਗਾਓ, 10 ਲਗਾਓ, ਜਿੰਨੀ ਵੀ ਤੁਸੀਂ ਲਗਾ ਸਕਦੇ ਹੋ, ਜਿੰਨੇ ਦੀ ਸਾਂਭ ਕਰ ਸਕਦੇ ਹੋ, ਆਪਣੇ ਘਰ ਦੇ ਆਲੇ ਦੁਆਲੇ ਜ਼ਰੂਰ ਲਗਾਓ। ਬਾਕੀ ਤੁਹਾਨੂੰ ਉੱਧਰਲੀ ਮੋਟਰ ਤੇ ਲੈ ਜਾ ਕੇ ਵੀ ਦਿਖਾਉਣਾ।